ਗੋਬਿੰਦ ਸਿੰਘ ਮਹਾਰਾਜੀ ਦੀ ਉਮਰ ਕੇਵਲ 8 ਸਾਲ 10 ਮਹੀਨੇ ਤੇ 19 ਦਿਨ ਦੀ ਸੀ ਜਦੋਂ ਉਹਨਾਂ ਨੇ ਗੁਰੂ ਨਾਨਕ ਮਹਾਰਾਜੀ ਦੀ ਗੱਦੀ ਦੀਆਂ ਜ਼ਿੰਮੇਵਾਰੀਆਂ ਸੰਭਾਲੀਆਂ ਇਧਰ ਔਰੰਗਜ਼ੇਬ ਨੇ ਇੱਕ ਐਲਾਨ ਕੀਤਾ ਕਿ ਹਿੰਦੁਸਤਾਨ ਇੱਕ ਇਸਲਾਮੀ ਸਟੇਟ ਹੈ ਇੱਥੇ ਕੋਈ ਹਿੰਦੂ ਰੇਸ਼ਮੀ ਕੱਪੜੇ ਨਾ ਪਾਏ ਹਾਂ ਕੋਈ ਹਿੰਦੂ ਸ਼ਸਤਰ ਨਹੀਂ ਬਹਿ ਸਕਦਾ ਕੋਈ ਘੋੜੇ ਦੀ ਸਵਾਰ ਨਹੀਂ ਕਰ ਸਕਦਾ ਕੋਈ ਹਿੰਦੂ ਪਗ ਨਹੀਂ ਮੰਨ ਸਕਦਾ ਸਮਾਗਮ ਬੰਦ ਕਰ ਦਿਓ ਮੇਲੇ ਬੰਦ ਕਰ ਦਿਓ ਕੋਈ ਜਨੇਊ ਨਹੀਂ ਪਾ ਸਕਦਾ ਕੋਈ ਤਿਲਕ ਨਹੀਂ ਲਾ ਸਕਦਾ ਕੋਈ ਢੋਲਕ ਨਹੀਂ ਵਜਾ ਸਕਦਾ ਕੋਈ ਘੜਿਆਲ ਨਹੀਂ ਵਜਾ ਸਕਦਾ ਆਹਾਂ ਅਲਾਨ ਉੱਤੇ ਅਲਾਨ ਹੁੰਦਾ ਚਲਾ ਗਿਆ ਆਹਾਂ ਜਦੋਂ ਹਿੰਦੂ ਕੌਮ ਦੇ ਨੱਕ ਵਿੱਚ दम ਆਇਆ ਨਾ ਫਿਰ ਇਧਰ ਗੁਰੂ ਗੋਬਿੰਦ ਸਿੰਘ ਨੇ ਜਵਾਬੀ ਅਲਾਨ ਕੀਤਾ ਵਾਹ ਵਾਹ ਉਹਨਾਂ ਆਖਿਆ ਮੈਂ ਸ਼ਸਤਰ ਪੈਨੂਗਾ ਮੇਰੇ ਯੋਧੇ ਸ਼ਸਤਰਧਾਰੀ ਹੋਣਗੇ ਸੱਚ ਹੈ ਮੈਂ ਘੋੜੇ ਦੀ ਸਵਾਰੀ ਕਰਾਂਗਾ ਮੇਰੇ ਯੋਧੇ ਦੋ ਦੋ ਘੋੜਿਆਂ ਦੀ ਸਵਾਰੀ ਕਰਿਆ ਕਰਨਗੇ ਪੱਗ ਤੇ ਛੋਟੀ ਹੈ ਮੈਂ ਦੇ ਤੂੰ ਪੱਗ ਦੀ ਗੱਲ ਕਰਦਾ ਪਹਿਲਾਂ ਰਾਜਾ ਪੱਗ ਬੰਦਾ ਸੀ ਤੇ ਵਜ਼ੀਰ ਅਧੀ ਪੱਗ ਬੰਦਾ ਸੀ ਬਾਕੀ ਸਭ ਟੋਪੀ ਪਾਉਂਦੇ ਸੀ ਟੋਪੀ ਇੱਕ ਗੁਲਾਮੀ ਦਾ ਚਿੰਨ ਸੀ ਦਸਤਾਰ ਇੱਕ ਰਾਜ ਦਾ ਪ੍ਰਤੀਕ ਹੈ ਮਰਨੇ ਆਖਿਆ ਇੱਕ ਪਗਨੀ ਮੇਰਾ ਸਿੱਖ ਡੇਡ ਡੇਡ ਪਗ ਬੰਨਿਆ ਕਰੇਗਾ ਆਰਮ ਜੇਬਾ ਉਹ ਢੋਲਕੀ ਦੀ ਤੇ ਆਵਾਜ਼ ਹੀ ਬੜੀ ਥੋੜੀ ਆ ਤੈਨੂੰ ਤਾਂ ਮੈਂ ਨਗਾਰੇ ਤੇ ਛੋਟਾ ਮਾਰ ਕੇ ਵਿਖਾਉਂਗਾ ਵਾਹ ਸਾਹਮਣੇ ਭਾਈ ਨੰਦ ਚੰਦ ਜੀ ਖਲੋ ਬੈਠੇ ਸਨ ਭਾਈ ਨੰਤਾ ਨੂੰ ਹੁਕਮ ਹੋਇਆ ਭਾਈ ਨੰਦ ਚੰਦ ਜੀ ਇੱਕ ਸ਼ਾਨਦਾਰ ਨਗਾਰਾ ਮੜ ਕੇ ਲਿਆਓ ਆਹ ਸ਼ਾਨਦਾਰ ਨਗਾਰਾ ਮੜ ਕੇ ਲਿਆਦਾ ਗਿਆ ਕਲਗੀਧਰਨ ਜੀ ਤੇ ਫਿਰ ਚੋਟਾਂ ਦਿੱਤੀਆਂ ਲਾ ਓਥੇ ਸੂਰਮਿਆਂ ਨੂੰ ਚੜਕੇ ਮਰਮੜ ਪੱਕੇ ਚਾ ਓਥੇ ਕੋਇਲਾ ਭਾਈ ਤਲੀ ਤੇ ਰਿਆਂ ਤੜਾਨੇ ਗਾ ਓਥੇ ਸਿਰੇ ਬੱਦੇ ਲਾੜਿਆ ਉਹ ਲੈਣੀ ਮੌਤ ਲਿਆ ਉਹਨਾਂ ਭਾਰਤ ਦੀ ਤਕਦੀਰ ਜੋ ਫਿਰ ਸੁੱਤੀ ਲਈ ਜਗਾ ਓਥੇ ਸਰਬਲ ਹੋਏ ਪਹਾੜੀਏ ਉਹਨਾਂ ਘਰ ਵੀ ਸੋਗ ਪਿਆ ਓ ਭੀਮਚੰਦ ਨੇ ਆਪਣੇ ਫਿਰ ਸਾਥੀ ਲੈ ਬੁਲਾ ਉਹ ਕਹਿੰਦਾ ਦਸਵਾ ਪਾਤਸ਼ਾ ਸਾਡੇ ਸਿਰ ਤੇ ਚੜਿਆ ਹਨ ਨੂੰ ਰੋਕਣ ਦਾ ਕੋ ਦਿਲਬਰਾ ਰਲ ਕੇ ਕਰੋ ਉਪਾ ਕਰੋ ਉਪਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪਿੱਛੇ ਇੱਕ ਬਹੁਤ ਵੱਡਾ ਇਤਿਹਾਸ ਹੈ ਗੁਰੂ ਤੇਗ ਬਹਾਦਰ ਨਵੇਂ ਪਾਤਸ਼ਾਹ 9 ਸਾਲ ਦੀ ਉਮਰ ਸੀ ਜਿਨ੍ਹਾਂ ਨੂੰ ਜਦੋਂ ਉਹਨਾਂ ਦੀ شادی ਆ ਜਲੰਧਰ ਤੋਂ 10 ਮੀਲ ਅਗੇ ਸ੍ਰੀ ਕਰਤਾਰਪੁਰ ਸਾਹਿਬ ਪੰਜਾਂ ਭਰਾਵਾਂ ਵੀ ਇੱਕੋ ਹੀ ਭੈਣ ਮਾਤਾ ਗੁਜਰੀ ਜੀ ਨਾਲ ਉਹਨਾਂ ਦੀ شادی ਹੋਈ ਵਿਆਹ ਕਰਾ ਕੇ ਸਤਗੁਰੂ ਬਾਬਾ ਬਕਾਲਾ ਸਾਹਿਬ ਚਲੇ ਗਏ ਉਸੀਂ ਸੁਣ ਕੇ ਹਰਾਰ ਰੋ ਗਏ 26 ਸਾਲ 9 ਮਹੀਨੇ ਤੇ 13 ਦਿਨ ਕੋਰਤ ਪਸਿਆ ਕੀਤੀ ਭਾਈ ਜਦੋਂ ਉਹਨਾਂ ਦੀ ਸ਼ਾਦੀ ਨੂੰ 35 ਵਰੇ ਹੋ ਚੁੱਕੇ ਸੀ ਆਹ ਫਿਰ ਉਹਨਾਂ ਦੇ ਘਰ ਗੁਰੂ ਗੋਬਿੰਦ ਸਿੰਘ ਮਾਦਾ ਜਨਮ ਹੋਇਆ ਭਾਜੀ ਹੁਣ ਕਿਤੇ 2 ਸਾਲ ਬਚਾਣਾ ਹੋਵੇ ਤੇ ਆਹਦੇ ਵੀ ਵਿਆਹ ਜਰਣ ਕਿਉਂ ਨਹੀਂ ਹੋਇਆ ਪਰ 35 ਮਰੇ ਗੁਜ਼ਰ ਚੁੱਕੇ ਸੀ ਆਹ ਗੁਰੂ ਤੇਗ ਭਾਦਰ ਦੀ ਸ਼ਾਦੀ ਨੂੰ ਜਿਨ੍ਹਾਂ ਨੇ ਉਮਾ ਦੀਆਂ ਤਕਦੀਰਾਂ ਬਦਲੀਆਂ ਹੁੰਦੀਆਂ ਫਿਰ ਇੰਨਾ ਇੰਨਾ ਸੰਮਲ ਲੰਮਾ ਉਹ ਤਬ ਕਰਦੇ ਆ ਹਨ ਗਣ ਗੁਰੂ ਗੋਬਿੰਦ ਸਿੰਘ ਮਾਰੇ ਵਿੱਚ ਚੜ੍ਹਦੀ ਕਲਾ ਵੇਖ ਕੇ ਭੀਮਚੰਦ ਸੜਬਲ ਕੇ ਕੋਲੇ ਹੋ ਗਿਆ ਨੇ ਸਾਰੇ ਰਾਜਿਆਂ ਨੂੰ ਕੱਟਿਆ ਕੀਤਾ ਉਹਨੇ ਆਖਿਆ ਜੇ ਗੁਰੂ ਗੋਬਿੰਦ ਸਿੰਘ ਦੀ ਵਾਦੀ ਤਾਕਤ ਨੂੰ ਤੁਸੀਂ ਰੋਕਿਆ ਨਾ ਤੇ ਉਹ ਦਿਨ ਦੂਰ ਨਹੀਂ ਜਿੱਦ ਰਾਜ ਇੱਥੇ ਗੁਰੂ ਦਾ ਹੋਏਗਾ ਸਾਡੀਆਂ ਸਾਰੀਆਂ ਰਿਆਸਤਾਂ ਖਤਮ ਹੋ ਜਾਣਗੀਆਂ ਸਾਰੇ ਰਾਜੇ ਇਕੱਠੇ ਹੋ ਤੇ ਗੁਰੂ ਗੋਬਿੰਦ ਸਿੰਘ ਨੂੰ ਅਨੰਦਪੁਰ ਵਿੱਚੋਂ ਕੱਢ ਦੇਣ ਆਹਾਂ ਇੱਕ ਰਾਜਾ ਕਹਿਣ ਲੱਗਾ ਤੂੰ ਗੁਰੂ ਨੂੰ ਅਨੰਦਪੁਰ ਤੋਂ ਕੱਢ ਦੇਗਾ ਉਹਦਾ ਨਿਹੰਗ ਸਿੰਘ ਤੇ ਇੱਕ ਚਕਰਾ ਛੱਡ ਦੇਣਾ ਵਾਹ ਤੇਰੀ ਸਾਰੀ ਫੌਜ ਤੇ ਅੰਦਰ ਜਾਵਣ ਦੀ ਆ ਤੇ ਤੂੰ ਗੁਰੂ ਨੂੰ ਕਿੱਥੋਂ ਬਾਹਰ ਕੱਢ ਦੇ ਅਨੰਦਪੁਰ ਤੋਂ ਵਾਹ ਵਾਹ ਉਹਨੇ ਆਖਿਆ ਫਿਰ ਆਪਾਂ ਔਰੰਗਜ਼ੇਬ ਦੀ ਮਦਦ ਲਈਏ ਸਾਰੇ ਰਾਜੇ ਇਕੱਠੇ ਹੋ ਕੇ ਤੇ ਔਰੰਗਜ਼ੇਬ ਦੇ ਕੋਲ ਚਲੇਗੇ ਔਰੰਗਜ਼ੇਬ ਸੁਣ ਕੇ ਸੜਮਲ ਕੇ ਕੋਲੇ ਹੋ ਗਿਆ ਉਹਨੇ ਨਵਾਬਦੀਨ ਦੇਖ ਨੂੰ ਵੱਡੀ ਫੌਜ ਦੇ ਕੇ ਭੇਜਿਆ ਗੁਰੂ ਗੋਬਿੰਦ ਸਿੰਘ ਨੂੰ ਜਿੰਦਾ ਬੰਨ ਕੇ ਮੇਰੇ ਦਰਬਾਰ 'ਚ ਪੇਸ਼ ਕੀਤਾ ਜਾਵੇ। ਵੱਡੀ ਫੌਜ ਲੈ ਕੇ ਆਇਆ ਚਾਰ ਸਿਰ ਅਨੰਪੁਰ ਸਾਹਿਬ ਨੂੰ ਘੇਰ ਲਿਆ। ਉਹਨੇ ਫਿਰ ਲਿਖੀਆਂ ਰਾਜਿਆਂ ਨੂੰ ਚਿੱਠੀਆਂ ਵੀ ਸਾਰੇ ਰਾਜੇ ਮੇਰੀ ਮਿਲ ਤੇ ਆਓ। ਭੀਮਚੰਦ ਨੇ ਫਿਰ ਸਾਰੇ ਰਾਜੇ ਇਕੱਠੇ ਕਰ ਲਿਆ। ਉਹਨੇ ਆਖਿਆ ਲੈ ਵੀ ਤਿੰਨਾ ਚੌਧਾ ਦਿਨਾਂ 'ਚ ਕਿਲੇ ਨੂੰ ਢਾ ਢੇਰੀ ਕਰ ਦਿਓ। ਆਹ ਇੱਕ ਰਾਜਾ ਉੱਠਿਆ ਨੇ ਆਖਿਆ ਤੂੰ ਤਿੰਨਾ ਚੌਧਨਾ ਦੀ ਗੱਲ ਕਰਦਾ। ਮੈਂ ਤੇ ਚੋ ਕਿੰਨਾਂ ਦੇ ਕਿਲੋ ਦਾ ਦਰਵਾਜ਼ਾ ਤੋੜ ਦੂੰਗਾ ਉਹਨੇ ਆਖਿਆ ਤੇਰੇ ਕੋਈ ਜੀ ਕਿਹੜੀ ਤਾਕਤ ਆ ਇਹ ਰਾਜਾ ਕੌਣ ਹੈ ਇਹ ਜ ਸਵਾਲ ਰਸਤ ਦਾ ਰਾਜਾ ਸੀ ਇਹਦਾ ਨਾਮ ਸੀ ਕੇਸਰੀ ਚੰਦ ਭੀਮ ਚੰਦ ਨੇ ਆਖਿਆ ਕੇਸਰੀ ਚੰਦਾ ਇਹ ਕੋ ਇਹੋ ਜਿਹੇ ਕਿਹੜਾ ਜਾਦੂਆ ਜਿਹੜਾ ਤੂੰ 20 ਘੰਟੇ ਦੇ ਕਿਲੇ ਨੂੰ ਤੋੜ ਦੇਗਾ ਉਹਨੇ ਆਖਿਆ ਮਿਲ ਕੋ ਇੱਕ ਬਹੁਤ ਬਲਵਾਨ ਆਤੀ ਾਰੇ ਰਾਜਾ ਹੱਸ ਬੇ ਬੁਲਿਆ ਕਿ ਹਾਥੀ ਤੁਸਾਰੇ ਮਾ ਗਿਆ ਆਹ ਆਹ ਬੁਲਿਆ ਕਿ ਨਹੀਂ ਜਿਹੜਾ ਮੇਰੇ ਕੋ ਹਾਥੀ ਹੈ ਨਾ ਆਹ ਆਹ ਉਹ ਬੜਾ ਟ੍ਰੇਨਡ ਹਾਥੀ ਆ ਆਹ ਮੈਂ ਬੜੇ ਬੜੇ ਉਸਤਾਦ ਲਾ ਕੇ ਉਹਨੂੰ ਵੱਡੀ ਟ੍ਰੇਨਿੰਗ ਦਿੱਤੀ ਆ ਬੁਲਿਆ ਕਿ ਕੀ ਸਿਫਤਾਂ ਦੇ ਵਿੱਚ ਬੁਲਿਆ ਕਿ ਕੱਲ ਨੂੰ ਜਦੋਂ ਹੱਲਾ ਬੋਲਾਂਗੇ ਨਾ ਹਾਥੀ ਦੀ ਸਨ ਦੇ ਨਾਲ ਤਲਵਾਰਾ ਆਹ ਆਹ ਕਟਾਰਾ ਪਰਛੇ ਬਣੇ ਜਾਣਗੇ ਇਹ ਹਾਥੀ ਫਿਰ ਸੌਨਕ ਮਾਏਗਾ ਜਿੱਤਨਾ ਸੂਰਮੇ ਪਲੱਥਾ ਖੇਡਦੇ ਆ ਆਹ ਮੈਂ ਵੇਖੂਗਾ ਕਿਹੜਾ ਮਾਈ ਦਾ ਮਾਲ ਹਾਥੀ ਦੇ ਗਾੜੀ ਖਿਲੋਂਦਾ ਹਾਥੀ ਇਹ ਕਿਹੜਾ ਪਰਲੋ ਲਿਆ ਕੇ ਰੱਖ ਦੇਗਾ ਆਹ ਹਾਂ ਬੁਨਿਆਖੇ ਕੱਲ ਨੂੰ ਜਦੋਂ ਹਾਥੀ ਨੂੰ ਤਿਆਰ ਕਰਾਂਗੇ ਉਹਦੇ ਮੱਥੇ ਤੇ ਮੈਂ ਸੱਤ ਤਰੇ ਬਨੂਗਾ ਦੇਖੋ ਕਿੰਦੀ ਖਤਰਨਾਕ ਸਕੀਲ ਆਂਦਾ ਉਹਦੇ ਮੱਥੇ ਤੇ ਸੱਤ ਤਾਰੇ ਬੰਨੇ ਜਾਣਗੇ ਤੇ ਜਦੋਂ ਹਾਥੀ ਕਿਲੇ ਦੇ ਦਰਵਾਜੇ ਤੇ ਗਾੜੀ ਜਾਏਗਾ ਮੈਂ ਮਹਾਵਤ ਨੂੰ ਇਸ਼ਾਰਾ ਕਰੂੰਗਾ ਮਹਾਵਤ ਮਾਰੇਗਾ ਥੀਦੇ ਸਿਰ ਚ ਕੁੰਡਾ ਤੇ ਹਾਥੀ ਫਿਰ ਜ਼ੋਰ ਦੇ ਨਾਲ ਕਿਲੇ ਦੇ ਦਰਵਾਜੇ ਨੂੰ ਟੱਕਰ ਮਾਰੇਗਾ ਆਹ ਪਿੱਛੇ ਹਟੇਗਾ ਫੇਰ ਟੱਕਰ ਮਾਰੇਗਾ ਮਾਰ ਮਾਰ ਕੇ ਟਕਰਾ ਕਿਲੇ ਦਾ ਦਰਵਾਜਾ ਤੋੜ ਕੇ ਰੱਖ ਦੇਗਾ ਇੱਕ ਰਾਜਾ ਕਹਿਣ ਲੱਗਾ ਓ ਕੇਸਰੀ ਚੰਦਾ ਓ ਕੋਈ ਮਾਮੂਲੀ ਕਿਲਾ ਨਹੀਂ ਆਹ ਓ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਕਿਲਾ ਹੈ ਵਾਹ ਵਾਹ ਇੱਕ ਰਾਜਾ ਕਹਿਣ ਲੱਗਾ ਮੇਰਾ ਰਾਜਾ ਵੀ ਥੋੜੀ ਜੀ ਸ਼ਰਾਬ ਪਿਆਈ ਹੈ ਅਸਤਿਨ ਦਾਵਾ ਕੋਇ ਕੋਰਸ ਸਕੀਮ ਦੇਣ ਲੱਗਾ ਦੇ ਵੀ ਚੰਦਾ ਜੇ ਸ਼ਰਾਬ ਹੀ ਪਿਉਣੀ ਹੈ ਤਾਂ ਮੈਂ ਥੋੜੀ ਕਿਉਂ ਪਿਉਣੀ ਹੈ ਐ ਇਹਨੂੰ ਫੁੱਲ ਕਰੋ ਆਕਾ ਸ਼ਰਾਬ ਦੇ ਨਾਲ ਇਹ ਹਾਥੀ ਫਿਰ ਮਰ ਤੇ ਜਾਊਗਾ ਪਰ ਉਹ ਪਿੱਛੇ ਨਹੀਂ ਹਟੂਗਾ ਸਾਰੇ ਰਾਜੇ ਬੜੇ ਖੁਸ਼ੇ ਵੀ ਸਕੀਮ ਬੜੀ ਵਧੀਆ ਆਂਦੇ ਵੀ ਹਾਥੀ ਨੂੰ ਬੋਤਲਾਂ ਹਨ ਕੀ ਬੜਨਾ ਹੈ ਪੀ ਪਿਆ ਨਾ ਸ਼ਰਾਬ ਪੀ ਆਏਗੀ ਪੀ ਪਿਆ ਦੇ ਨਾ ਤੇ ਹਾਥੀ ਫਰੇ ਚੀਕਾ ਮਾਰ ਲਗਾ ਸ਼ਰਾਬ ਤੇ ਬੰਦੇ ਦੇ ਅੰਦਰ ਚਲ ਜੇ ਤੇ ਉਹ ਟੀਕਾ ਮਾਰ ਲਗ ਪੈਂਦਾ ਉਹ ਆਖੀ ਬਣ ਜਾਂਦਾ ਤੇ ਜਿਹੜੇ ਹਾਥੀ ਦੇ ਅੰਦਰ ਸ਼ਰਾਬ ਚਲ ਜੇ ਫਿਰ ਤੇ ਲਾਹ ਨੂੰ ਰੱਖਾ ਨਾ ਕਾਮ ਦੇ ਤੁਹਾਡੀ ਦਾਸ ਸਿੰਘ ਦਿਲ ਬਣਾਦਾ ਇਕਰਾ ਮੈਂ ਨਕੋਦਰ ਦੇ ਲਾਕੇ ਗਿਆ ਤੇ ਅੱਖ ਇੱਕ ਨੌਜਵਾਨਾ ਦਿਨੇ 12 ਵਜੇ ਰਜਿਆ ਫਿਰ 12 ਵਜੇ ਆਹ ਲੋਕੋ ਮੈਨੂੰ ਘਰ ਨਹੀਂ ਜੇ ਮੇਰਾ ਲੱਭਦਾ ਆਂਦਾ ਮੈਂ ਇੱਕ ਨਿਹੰਗ ਸਿੰਘ ਨੂੰ ਆਖਿਆ ਉਹਨਾਂ ਦਾ ਘਰ ਤੇ ਵਿਖਾ ਦੇ ਉਹਨੇ ਧੌਂ ਫੜਿਆ ਤੇ ਖੂਦੇ ਖੜਾ ਕਰਦਾ ਲਿਆ ਗਿਆ ਆਂਦਾ ਵੜ ਜਾ ਡੇਢੀ ਚ ਆਂਦਾ ਇਹ ਤੇ ਖੂ ਦੀਂਦਾ ਉਹਨੇ ਦੋਕ ਸੋਨ ਮਾਰੇ ਉਹਨੇ ਆਖਿਆ ਤੈਨੂੰ ਖੂ ਦੀਂਦਾ ਤੇ ਜੇ ਨੂੰ ਘਰ ਨਹੀਂ ਦੀਂਦਾ ਆਹ ਇਹ ਘਰ ਵੀ ਚੜ੍ਹ ਨਹੀਂਦਾ ਗੁਰੂ ਕੇ ਸਿੱਖੋ ਭਾਸwidehat ਕਸਨੀ ਇਹਨੂੰ ਇੱਕ ਮਨ ਸ਼ਰਾਬ ਪਿਆਈ ਗਈ ਹੱਥੀਂ ਇਧਰ ਭਾਈ ਆਲਮ ਸਿੰਘ ਡੈਰੀ ਲੈ ਕੇ ਪਹੁੰਚਿਆ ਪਹਿਲੇ ਦਰਨੇ ਆਖਿਆ ਮਹਾਰਾਜ ਇੱਕ ਜਸੂਸ ਆਇਆ ਸਤਿਗੁਰੂ ਕਹਿਣ ਲੱਗੇ ਅੰਦਰ ਆਉਣ ਦਿਓ ਭਾਈ ਆਲਮ ਸਿੰਘ ਬੜਾ ਸਹਿਮਿਆ ਜਾ ਬੈਠਾ ਤੇ ਕਲਗੀ ਵਾਲੇ ਪੁੱਛਿਆ ਭਾਈ ਆਲਮ ਸਿੰਘਾ ਤੇਰੇ ਚਿਹਰੇ ਤੇ ਬੜੀ ਨਰਾਸ਼ਤਾ ਗੱਲ ਕੀ ਆ ਉਹਨੇ ਆਖਿਆ ਮਹਾਰਾਜ ਕੱਲ ਨੂੰ ਬਹੁਤ ਭਾਰੀ ਜੰਗ ਹੋਏਗਾ ਆਹੋ ਏ ਮਹਾੜੀ ਰਾਜੇ ਬਾਈ ਧਰ ਦੇ ਰਾਜੇ ਉਹਨਾ ਇੱਕ ਸ਼ਰਾਬੀ ਹਾਥੀ ਨੂੰ ਲਿਆਉਣਾ ਤੇ ਉਹਨਾ ਕਿਲੇ ਦਾ ਦਰਵਾਜ਼ਾ ਟੱਕਰਾ ਮਾਰ ਮਾਰ ਕੇ ਹਾਥੀ ਕੋ ਤਲਵਾ ਦੇਣਾ ਮਸੰਦ بڑے ਕਮਰਾਏ ਤੇ ਕਲਗੀਆਂ ਵਾਲੇ ਬਾਦਸ਼ਾਹ ਦੇ ਚਿਹਰੇ ਤੇ ਜਲਾਲ ਆਇਆ ਵਾ ਵ ਉਹਨਾ ਆਖਿਆ ਕੋਈ ਨਹੀਂ ਜੇ ਬਾਈ ਧਾਰ ਦੇ ਰਾਜੇ ਹਾਂ ਹਾ ਹਾ ਹਾਥੀ ਲਿਆਰੇ ਤੇ ਆਪਣੇ ਕੋ ਵੀ ਹਾਥੀ ਹੈਗਾ ਮਹਾਰਾਜ ਆਪਣੇ ਕੋ ਹਾਥੀ ਕਿਹੜਾ ਸਤਗੁਰੂ ਕਹਿਣ ਲੱਗਿਆ ਸੁਨੀ ਚੰਦ ਮਸੰਦ ਹਾਥੀ ਦੀ ਮਾਰ ਕੇ ਤਲਵਾਰ ਤੇ ਸਨ ਵੜ ਦੂਗਾ ਸਨਤਾ ਬੜੀਆਂ ਖੁਸ਼ ਹੋਈਆਂ ਪਰ ਜਦੋਂ ਦੁਨੀ ਚਾਂਦ ਨੇ ਸੁਣਿਆ ਨਾ ਇਹਨੂੰ ਮੌਤ ਪੈ ਗਈ ਇਹਨੇ ਆਖਿਆ ਵੀ ਆਏ ਤੇ ਸ਼ਗਲ ਛਕਾਉਣ ਵਾਸਤੇ ਸਾਂ ਇੱਥੇ ਮਰਨੇ ਹਾਥੀ ਨਾਲ ਲੜੁੰਦਾ ਲਾਲ ਕਰਤਾ ਕਈ ਬੰਦੇ ਸ਼ਗਲ ਛਕਾਉਣ 'ਚ ਬੜੇ ਤਗੜੇ ਹੁੰਦੇ ਆ ਗੱਪਾਂ ਮਾਰਚ ਬੜੇ ਤਗੜੇ ਹੁੰਦੇ ਆ ਪਰ ਲੜਾਈ ਦੇ ਮੈਦਾਨ 'ਚ ਬੜੇ ਕਮਜ਼ੋਰ ਹੁੰਦੇ ਆ ਇਹ ਭਾਈ ਸਾਲੋ ਦਾ ਪੋਤਰਾ ਸੀ ਭਾਈ ਸਾਲੋ ਗੁਰੂ ਅਰਜਨ ਸਾਹਿਬ ਜੀ ਦਾ ਅਨੰਨ ਸੇਵਾਦਾਰ ਸੀ ਤੇ ਉਹਦਾ ਪੋਤਰਾ ਜਾਣ ਕੇ ਇਹਦੀ ਲੰਗਰ ਦੀ ਡੂਟੀ ਲਾਤੀ ਆਹ ਹਾਂ ਤੇ ਪ੍ਰਸ਼ਾਦ ਵੰਡਣ ਤੇ ਡੂਟੀ ਲਾਤੀ ਉਹਨਾਂ ਹੀ ਉਹਨਾਂ ਹੀ ਪੈਣਾ ਆਤਾ ਉਹਨਾਂ ਹੀ ਪੈਣਾ ਮਿੱਠਾ ਤੇ ਉਹਨਾਂ ਹੀ ਪੈਣਾ ਕਿਉ ਆਹ ਹਾਂ ਤੇ ਧੋਲੇ ਦਾ ਕਲਾ ਪ੍ਰਸ਼ਾਦ ਫੇ ਉਹਨੇ ਖੁੱਗੂ ਵਟਮਟ ਕੇ ਛਕਣਾ ਇਹ ਧੋਲੇ ਦਾ ਕਲਾ ਪ੍ਰਸ਼ਾਦ ਤੇ ਬੰਦਾ 1 ਮਹੀਨਾ ਛਕਲੇ ਨਾ ਲੋਕ ਸੋਝਿਆ ਇਹਨੋਂ ਬੰਦਾ ਚਮਕਣ ਲੱਗ ਜਾਂਦਾ ਆਹ ਹਾਂ ਇਹ ਜਿਹੜਾ ਦੁਨੀ ਚੰਨੇ ਖਰਾ ਪ੍ਰਸ਼ਾਸਕ ਆ ਗਿਆ ਜੀ ਨਾ ਕਲਗੀਆਂ ਵਾਲੇ ਲੰਗਰ ਚੋਂ ਉਹ ਸਤ ਮਲ ਪਕਾ ਹੋ ਚੁੱਕਾ ਸੀ ਆਂਦਾ ਠੀਕ ਆ ਪਰ ਸ਼ਾਦੇ ਮੈਂ ਤੁਹਾਡੇ ਨਾਲੋਂ ਜ਼ਿਆਦਾ ਝੁਕਦਾ ਹਾਂ ਤਾਲ ਮੈਂ ਰੜੋ ਲਾ ਕੇ ਛਕਣਾ ਐਡਾ ਤਕੜਾ ਖਰਾਕੀ ਸੀ ਵੀ ਜੋ ਦਾ ਜਿਹੜਾ ਡੋਲੂ ਚ ਕਿ ਹੁੰਦਾ ਸੀ ਨਾ ਉਹ ਡੋਲੂ ਮੂੰਹ ਲਾ ਕੇ ਇਤਰਾ ਪੀ ਜਾਂਦਾ ਹੁੰਦਾ ਇਹ ਮੈਂ ਤਕੜਾ ਖਰਾਕੀ ਸੀ ਆਂਦਾ ਠੀਕ ਆ ਰਾਗ ਮੈਂ ਤੁਹਾਡੇ ਤੋਂ ਜਾਦੀ ਸਕਦਾ ਪਰ ਜਦੋਂ ਕਿਤੇ ਮੈਨੂੰ ਗੁਰੂ ਗੋਬਿੰਦ ਸਿੰਘ ਨੇ ਵਾਰਿਆ ਨਾ ਹਾਥੀ ਮੈਂ ਪੂਛੋ ਫੜਫੜ ਕੇ ਤੇ ਸਮਾਨ ਵੱਲ ਨੂੰ ਸੁਣ ਲੈ ਆਂਦਾ ਮੈਂ ਤੇ ਜ਼ਮੀਨ ਤੇ ਭਾਰ ਐਂਪੈਰ ਹੀ ਹੋੜੀ ਦੀ ਰੱਖਦਾ ਕਿ ਕਿਤੇ ਜ਼ਮੀਨ ਨਾ ਥੱਲੇ ਬਹਿ ਜੇ ਇਹਨੇ ਬੜੀਆਂ ਗੱਪਾਂ ਮਾਰਨੀਆਂ ਪਰ ਜਦੋਂ ਗੁਰੂ ਗੋਬਿੰਦ ਸਿੰਘ ਦੇ ਨਾਂ ਲਿਆ ਨਾ ਇਹਨੂੰ ਮੌਤ ਪੈ ਗਈ ਏ ਭੱਜਾ ਭੱਜਾ ਭਾਈ ਦਇਆ ਸਿੰਘ ਦੇ ਕੋਲ ਗਿਆ ਉਹ ਭਾਈ ਦਇਆ ਸਿੰਘਾ ਮੈਂ ਤੇਰੇ ਨਾਲ ਗੱਲ ਕਰਨਾ ਆ ਉਹਨੇ ਆਖਿਆ ਆ ਭਾਈ ਜਮੀ ਚੰਦਾ ਤੈਨੂੰ ਵਧਾਈ ਹੋਵੇ ਉਹਨੇ ਆਖਿਆ ਵਧਾਈ ਕਾਦੀ ਆਂਦਾ ਤੈਨੂੰ ਸ਼ੇਰੇ ਗੁਰੂ ਦੇ ਹੱਥੀਂ ਨਾਲ ਲੜੋਣਾ ਤੇ ਤੂੰ ਮਾਰ ਕੇ ਤਲਵਾਰ ਤੇ ਸਨਵੜ ਦੇਣੀ ਆ ਓਏ ਆਂਦਾ ਇਹੋ ਗੱਲ ਤੇ ਤੇਰੇ ਨਾਲ ਮੈਂ ਕਰਨਾ ਆ ਸ਼ੇਰ ਨੂੰ ਤਾਂ ਅਨੰਦਪੁਰ ਨਹੀਂ ਰਹਿਣਾ ਉਹਨੇ ਆਖਿਆ ਕਿਉਂ ਆਂਦਾ ਭਾਈ ਧਰ ਦੇ ਰਾਜਾ ਦਾਖਤ ਬੜੀ ਆ ਉਹਨਾਂ ਨੇ ਆਪਾਂ ਨੂੰ ਇੱਥੋਂ ਕੱਢ ਬਸ ਕਰਨਾ ਤੇ ਗੁਰੂ ਗੋਬਿੰਦ ਸਿੰਘ ਆਖਾ ਇਹ ਆ ਧੀਨਾ ਬੰਦਾ ਨਹੀਂ ਲੜ ਸਕਦਾ ਬੰਦਾ ਰੱਜ ਜਾਵੇ ਸ਼ਰਾਬ ਨਾਲ ਤੇ ਉਹ ਦਸਾਂ ਬੰਦਿਆਂ ਤੋਂ ਨਹੀਂ ਫਰੇ ਜਾਂਦਾ ਤੇ ਮੈਂ ਆਂ ਥੇ ਸ਼ਰਾਬੀ ਦਾ ਇੱਕ ਤਾਂ ਲਾ ਲੂ ਭਾਈ ਦੈ ਸਿੰਘ ਨੇ ਆ ਤੇਰੀ ਜਿੱਤ ਹੋਣੀ ਆ ਤੂੰ ਘਬਰਦਾ ਕਿਉਂ ਉਹਨੇ ਆਖਿਆ ਜੇ ਤੁਹਾਡਾ ਉਤਰਾ ਹੀ ਮੈਨੂੰ ਮਾਰ ਦੇਣ ਦਾ ਰਾਤਾ ਤੇ ਫੇਰ ਤੇ ਵੱਖਰੀ ਗੱਲ ਆ ਪਰ ਬੰਦਾ ਨਹੀਂ ਆਸੀ ਨਾਲ ਲੜ ਸਕਦਾ ਇਹ ਫੇਰ ਭੱਜਾ ਭੱਜਾ ਭਾਈ ਧਰਮ ਸਿੰਘ ਹੋ ਗਿਆ ਭਾਈ ਧਰਮ ਸਿੰਘਾ ਮੈਂ ਕਿ ਤੇਰੇ ਨਾਲ ਦਿਲ ਦੀ ਗੱਲ ਸਾਂਝੀ ਕਰਨ ਆਇਆ ਗੁਰੂ ਗੋਬਿੰਦ ਸਿੰਘ ਨੂੰ ਕਹਦੇ ਤੂੰ ਉਹਦਾ ਪਿਆਰਾ ਵੀ ਇਹ ਆਪਣੇ ਫੈਸਲੇ ਨੂੰ ਬਦਲਦੇ ਹੋ ਮੈਂ ਹੱਥੀਂ ਨਾ ਨਹੀਂ ਲੜ ਸਕਦਾ ਉਹ ਦੁਨੀ ਚੰਦਾ ਤੇਰਾ ਗੁਰੂ ਕਲਗੀ ਵਾਲੇ ਪਾਛ ਨੇ ਨਾ ਲਿਆ ਚਾਹ ਗੁਰੂ ਹੈ ਵਾਲਾ ਲੱਖ ਬਾਹੀ ਲੱਖ ਬਾਹੀ ਕਿਆ ਕੀਜੇ ਕੀਆ ਕੀਜੇ 50000 ਬੰਦਾ ਇੱਕ ਵਾਸੇ ਹੋਵੇ ਤੇ ਗੁਰੂ ਜਿਹਦੇ ਵੱਲ ਹੋਏ ਉਹਦਾ ਕੀ ਬਗਾੜੇਗਾ ਤੇਰੀ ਜਿੱਤ ਹੋਣੀ ਆ ਉਹਨੇ ਆਖਿਆ ਤੂੰ ਘਬਰਨਾ ਤੇਰੀ ਗੁਰੂ ਨੇ ਜਿੱਤ ਕਰਾ ਦੇਣੀ ਆ ਨੇ ਐ ਕੈਮੂ ਮੈਂ ਕਲਾਪਰ ਸ਼ਾਲ ਕਰਤੀ ਦਿੰਦਾ ਰਿਆਂ ਇਹ ਵੀ ਮੈਨੂੰ ਮਰਉਣਾ ਹੀ ਚਾਹੁੰਦਾ ਇਹ ਪੰਜਾਂ ਪਿਆਰਿਆਂ ਦੇ ਕੋਲ ਗਿਆ ਪੰਜਾਂ ਨੇ ਦਲੇਰੀ ਭਰੇ ਬਜਰ ਨੂੰ ਆਖੇ ਪਰ ਇਹਦਾ ਮਨ ਨਾ ਭਤੀਜਾ ਬੜਾ ਕਮਜ਼ੋਰ ਸੀ ਮਨ ਦਾ ਆਪਣੇ ਕਮਜ਼ੋਰ ਭਰਾਵਾਂ ਦੇ ਕੋਲ ਜਿਹੜੇ ਇਹਦੇ ਦਿਲ ਵਾਲੇ ਸੀ ਉਹਨਾਂ ਦੇ ਕੋਲ ਉਹਨਾਂ ਨੂੰ ਇੱਕ ਨੁਕਰੇ ਇਕੱਠਿਆਂ ਕਰਕੇ ਉਹਨਾਂ ਨੂੰ ਸਲਾਹ ਦਿੰਦਾ ਆਂਦਾ ਵੇਖਿਆ ਜੇ ਗੁਰੂ ਗੋਬਿੰਦ ਸਿੰਘ ਦਾ ਫੈਸਲਾ ਉਹ ਕੱਲ੍ਹ ਦੀਹਾਤੀ ਨੇ ਮੈਨੂੰ ਪੈਰਾ ਥੱਲੇ ਦੰਡ ਕੇ ਮਾਰਨਾ ਤੇ ਸੱਜਣਾ ਵਾਰੀ ਮੁੜ ਕੇ ਤੁਹਾਡੀ ਵੀ ਆਉਣੀ ਜੇ ਤੇ ਇਹੋ ਜੀਆਂ ਜੋਪੜੀਆਂ ਖਾਣ ਨਾਲੋਂ ਘਰ ਜਾ ਕੇ ਰੁੱਖੀਆਂ ਖਾ ਲਈਏ ਤਾਂ ਨਿਆਈ ਮੁਤਤ ਨਾ ਮਰੀਏ। ਇਹਦੀ ਸਲਾਹ ਦੇ ਨਾਲ 499 ਹੋਰ ਸਹਿਮਤ ਹੋ ਗਏ ਭੱਜਣ ਵਾਸਤੇ। ਇਹਨਾਂ ਨੇ ਲੰਗਰ ਵਿੱਚੋਂ ਲੰਮੇ-ਲੰਮੇ ਰੱਸੇ ਲਿਆ। ਉਹਨਾਂ ਨੂੰ ਗੰਢ ਕੇ ਥੱਲੇ ਸੁੱਟ ਕੇ ਕੰਨ ਤੋਂ ਕਿਲੇਦੋ ਲਗੇ। ਪੁੱਤਰ ਦੇ ਜਾ ਰਹੇ ਵਾਰੀ-ਵਾਰੀ ਤੇ ਮਾਰੀ ਉੱਤਰਨ ਦੀ ਫਿਰ ਦੁਨੀ ਚੰਦੀ ਆ ਗਈ। ਇਹਦਾ ਭਾਰ ਵੜਾ ਸੀ 1 ਕਵੰਟਲ ਤੇ 80 ਕਿਲੋ ਭਾਰ ਸੀ ਤੇ ਰਸੇ ਨੇ ਉੱਥੇ ਹੀ ਕਰਨਾ ਸੀ ਰੱਸਾ ਹੱਥ ਚੋਂ ਟੁੱਟ ਗਿਆ ਪੱਥਰ ਤੇ ਜਾ ਕੇ ਡਿੱਗਾ ਤੇ ਸੱਜੀ ਲੱਤ ਮੋਟੇ ਪੰਟੋਂ ਟੁੱਟ ਗਈ ਇਹਦੇ ਨਾਲਦਿਆਂ ਨੇ ਬੁਰੀ ਹਾਲੀ ਨੂੰ ਚੁੱਕਿਆ ਇਹ ਜਾ ਕੇ ਮਜੀਠੇ ਨੂੰ ਮੰਜੇ ਤੇ ਲੰਨਾ ਪਾਤਾ ਇਧਰ ਕਲਗੀਆਂ ਵਾਲੇ ਪਾਦਸ਼ਾਹ ਨੂੰ ਪਤਾ ਲੱਗਾ ਦੱਸਿਆ ਵੀ ਸੁਯੇ ਜੀ ਮਹਾਰਾਜ ਆਪਣਾ ਹੱਥੀ ਤੇ ਰਾਤ ਦਾ ਭੱਜ ਗਿਆ ਸਤਿਗੁਰੂ ਕਹਿਣ ਲੱਗੇ ਜਿਹੜੀ ਮੌਤ ਤੋਂ ਡਰਦਾ ਭੱਜਾ ਮੌਤ ਤੇ ਉਹਦੇ ਸਾਹਮਣੇ ਖਲੋਦੀ ਹੈ ਮਹਾਰਾਜ ਅੰਤਰਜਾਮੀ ਸਭ ਕੁਝ ਜਾਣਦੇ ਸੀ ਡਾਕਟਰ ਵੀਰ ਸਿੰਘ ਜੀ ਲਿਖਦੇ ਆ ਇਹਦੇ ਮੰਜੇ ਦੇ ਲਾਗੋ ਜਰੀਲਾ ਸੱਪ ਨੰਗ ਰਿਆ ਸੀ ਇਹਦੀ ਮਾੜੀ ਕਿਸਮਤ ਦਾ ਪੈਰ ਸੱਪ ਦੀ ਪੂਛ ਤੇ ਟਿੱਗ ਗਿਆ ਸੱਪ ਨੇ ਜਰੀਲਾ ਡੰਗ ਮਾਰਿਆ ਤੇ ਬਿਸਤੇ 'ਚ ਹੀ ਦਨੀ ਚੰਦੀ ਮੌਤ ਹੋ ਗਈ ਉਹ ਸੱਪ ਜਿਹੜਾ ਮੌਤ ਤੋਂ ਮੌਤ ਅੱਗੇ ਖੜੀ ਅੱਗੇ ਖੜੀ ਮਹਾਰਾਜ ਸੱਚੇ ਪਾਤਸ਼ਾਹ ਹੋਣਾ ਹਾਥੀ ਨਾਲ ਕੌਣ ਲੜੇਗਾ ਮਾਰਾ ਇਹ ਕਹਿ ਲਗਣ ਹਾਥੀ ਨਾਲ ਹਾਥੀ ਵੀ ਲੜੇਗਾ ਆਹੋ ਹੁਣ ਹਾਥੀ ਨਾਲ ਸਾਡਾ ਸ਼ੇਰ ਲੜੇਗਾ ਵਾਹ ਵਾਹ ਮਾਰਾ ਇਹ ਕਿਹੜਾ ਸ਼ੇਰ ਲੜੇਗਾ ਸਾਡਾ ਬਚਤਰ ਸਿੰਘ ਸ਼ੇਰ ਲੜੇਗਾ ਵਾਹ ਵਾਹ ਅਰਠਾਰ ਸੁਰਮਾ ਰੋਏਗਾ ਮਲਤਾਨੀਆਂ ਸੁਰਮਾ ਹਾਥੀ ਨੂੰ ਭਜਾਏਗਾ ਕਲਗੀਆਂ ਵਾਲੇ ਪਾਤਸ਼ਾ ਜਦੋਂ ਨਾ ਲਿਆ ਤੇ ਭੱਜ ਕੇ ਸੇਵਾ ਦੇ ਗਿਆ ਵਾਹ ਵਾਹ ਮਾਰਾ ਸੱਚੇ ਪਾਤਸ਼ਾ ਨਾਗਮੀ ਵਰਛਾ ਦਿੱਤਾ ਅਖਾ ਵਿੱਚਤਰ ਸਿੰਘਾ ਹਾਥੀ ਦਾ ਮੁਕਾਬਲਾ ਪੁੱਤਰਾ ਤੂੰ ਕਰਨਾ ਮਹਾਰਾਜ ਤੁਸੀਂ ਆਪੇ ਸਭ ਕੁਝ ਕਰਨਾ ਹੈ ਮਹਾਰਾਜ ਤੁਸੀਂ ਜਾਓ ਤੇ ਮਹਾਰਾਜ ਕਿਹੜੀ ਹਾਥੀ ਨਾਲ ਲੜ ਸਕਦੀ ਆ ਇੱਕ ਪਾਸੇ ਗਲਗੀਆਂ ਵਾਲੇ ਪਾਛਾ ਕੀ ਕਹਿ ਰਿਹਾ ਦੂਜੇ ਪਾਸੇ ਭਾਈ ਬਚਿੱਤਰ ਸਿੰਘ ਇਹ ਆਈਸਾ ਭਾਈ ਮਨੀ ਸਿੰਘ ਦੇ ਖਾਨਦਾਨ ਦਾ ਹੀਰਾ ਸੀ ਗਲਗੀਆਂ ਵਾਲੇ ਪਾਛਾ ਦੀ ਨਜ਼ਰ ਪਈ ਆ ਭਾਈ ਬਚਿੱਤਰ ਸਿੰਘ ਤੇ ਹਰੂ ਕੇ ਸਿਕੋ ਕਲਗੀਆ ਵਾਲੇ ਪਾਤਸ਼ਾਹ ਨੇ ਆਖਿਆ ਚਿੱਤਰ ਸਿੰਘਾ ਹਾਥੀ ਦਾ ਮੁਕਾਬਲਾ ਤੂੰ ਕਰਨਾ ਆਹ ਹਾ ਮਹਾਰਾਜ ਤੁਸੀਂ ਜੋ ਚਾਓ ਤੁਸੀਂ ਉਹੋ ਹੀ ਕਰਾ ਸਕਦੇ ਜੀ ਹਰੂ ਕਲਗੀ ਤਰਪਾਛੇ ਦਰਬਾਰ 22 ਧਾਰ ਦੇ ਰਾਜੇ ਹਾਥੀ ਨੂੰ ਸ਼ਿੰਗਾਰ ਰਿਆ ਹਾਥੀ ਉੱਤੇ ਲੋਹੇ ਦਾ ਝੁੱਲ ਪਾਇਆ ਗਿਆ ਇਹਦੀ ਸੁਣਦੇ ਨਾਲ ਪਰਵਾਰਾਂ ਬਦੀਆਂ ਗਈਆਂ ਇਹਦੇ ਮੱਥੇ ਤੇ ਤਵੇ ਬੱਦੇਗੇ ਸੱਤ ਇਹ ਹਾਥੀ ਚੀਕਾ ਮਾਰਿਆ ਚੀਕਾ ਸਤਗੁਰ ਸੱਜੇ ਪਾਤਸ਼ਾਹ ਮਹਾਰਾਜ ਇਹ ਜਿਹੜਾ ਹਾਥੀ ਜਦੋਂ ਸ਼ਿੰਗਾਰਿਆ ਤੇ ਇੱਕ ਸੂਈ ਨੇ ਲੱਗਸਿਆ ਵੀ ਮਹਾਰਾਜਾ ਹਾਥੀ ਨੂੰ ਬੜਾ ਪਾਈ ਧਰ ਦੇ ਰਾਜ ਸ਼ਿੰਗਾਰ ਰਹੇ ਆ ਹਾਂ ਅੰਦਰ ਜਾਮੀ ਸਤਗੁਰੂ ਕਹਿਣ ਲੱਗੇ ਬਾਈ ਧਰ ਦੇ ਜਿਹੜੇ ਰਾਜੇ ਹਾਥੀ ਨੂੰ ਸ਼ਿੰਗਾਰ ਰਹੇ ਆ ਨਾ ਹਾਥੀ ਨੇ ਸੰਘਾਰ ਵੀ ਕੱਲ ਨੂੰ ਉਹਨਾਂ ਦੇ ਕਰਨਾ ਸਤਿਗੁਰੂ ਜਾਣਦੇ ਸੀ ਆਉਣ ਵਾਲੇ ਸਮੇਂ ਨੂੰ ਇਧਰ 22 ਧਰ ਦੇ ਰਾਜੇ ਤਿਆਰੀ ਕਰ ਰਿਹਾ ਇਧਰ ਕਲਗੀਆਂ ਵਾਲੇ ਬਾਦਸ਼ਾਹ ਦੇ ਸੂਰਮੇ ਭਾਈ ਬਚੱਤਰ ਸਿੰਘ ਦੀ ਤਿਆਰੀ ਕੀਤੀ ਆ ਪੰਜ ਕਿਲੇ ਆਨੰਦਪੁਰ ਸਾਹਿਬ ਵਿੱਚ ਮਾਰੇ ਨੇ ਸਾਜੇ ਪੰਜ ਕਿਲੇ ਕਿਲਾ ਆਨੰਦਗੜ ਕਿਲਾ ਤਾਰਾਗੜ ਇਹ ਕਾਫੀ ਦੂਰ ਤੇ ਹੈ ਕਿ ਦੁਸ਼ਮਣ ਦੀਆਂ ਫੌਜਾਂ ਮੇਰੇ ਸਿੰਘ ਦੂਰੋਂ ਆਉਂਦੀਆਂ ਵੇਖ ਰਣ ਇਧਰ ਕਿਲਾ ਹੋਲਗੜ ਜਿੱਥੋਂ ਮਹਾਰਾਜ ਨੇ ਬੋਲੇ ਮੱਲੇ ਦੀ ਅਰੰਭਤਾ ਕੀਤੀ ਇਹਨੂੰ ਹੋਲਗੜ ਕਿਹਾ ਜਾਂਦਾ ਕਿਲਾ ਫਤੇਗਾੜਾ ਤੇ ਕਿਲਾ ਲੋਹਗੜ ਜਿੱਥੇ ਮਹਾਰਾਜ ਦੇ ਸਾਰੇ ਜੰਗੀ ਸ਼ਸਤਰ ਤਿਆਰ ਹੁੰਦੇ ਸੀ ਨੇਜੇ ਢਾਲਾਂ ਬੰਦੂਕਾਂ ਬਰਛੇ ਇਹ ਸਾਰੇ ਮਹਾਰਾਜ ਨੇ ਕਾਰੀਗਰ ਆਪਣੇ ਰੱਖੇ ਸੀ ਤੇ ਦੁਸ਼ਮਣ ਦੀ ਇਹ ਚਾਲ ਸੀ ਵੀ ਜਿੱਥੇ ਮਹਾਰਾਜ ਦੇ ਪਹਿਲੋਂ ਸ਼ਸਤਰ ਤਿਆਰ ਹੁੰਦੇ ਹਨ ਆਹਾਂ ਪਹਿਲੋਂ ਇਸ ਛੇ ਸਤਰਾਵਲੇ ਗ੍ਰੇਦੇ ਕਬਜ਼ਾ ਕੀਤਾ ਜਾਵੇ ਜੇ ਵੀ ਰਾਖੀ ਭਾਈ ਸ਼ੇਰ ਸਿੰਘ ਤੇ ਭਾਈ ਨਾਰ ਸਿੰਘ ਜੀ ਕਰ ਰਹੇ ਸੀ ਇਧਰ ਬਾਈ ਧਰ ਦੇ ਰਾਜੇ ਤਿਆਰ ਪਿਆਰੀ ਕਰ ਰਿਆ ਇਧਰ ਗਲਗੀਆਂ ਵਾਲੇ ਪਾਦਸ਼ਾਹ ਮਹਾਰਾਜ ਇਸ ਜੰਗ ਦੇ ਸੀਨ ਨੂੰ ਇੱਕ ਉੱਚੇ ਦਮਨਮੇ ਤੇ ਬਹਿ ਕੇ ਆਪ ਆਪਣੇ ਨੇਤਰਾਂ ਨਾਲ ਵੇਖਣਾ ਚਾਹੁੰਦੇ ਭਾਈ ਲਾਗੇ ਸਤਗੁਰਾਂ ਦੇ ਅਰੇ ਦਾਨੇ ਸਿੱਖ ਭਾਈ ਆਲਮ ਸਿੰਘ ਤੇ ਭਾਈ ਉਹਦੇ ਸੰਧੀ ਖਲੋਤੇ ਆ ਭਾਈ ਆਲਮ ਸਿੰਘ ਨੇ ਆਖਿਆ ਮਹਾਰਾਜ ਆ ਜੇਵਾ ਬਾਲਕ ਕੇਸਰੀ ਚੰਦ ਘੋੜੇ ਤੇ ਚੜਿਆ ਨਾ ਸਭ ਤੋਂ ਪਵਾੜੇ ਦੀ ਵੱਡੀ ਜੜ੍ਹ ਇਹ ਜੇ ਇਹਨੂੰ ਮਾਰਿਆ ਜਾਵੇ ਤੇ ਜੰਗ ਦਾ ਟੈਂਟਾ ਹੀ ਮੁੱਕ ਜੇ ਅਰੇ ਜਲ ਕੇ ਉੱਠੋ ਬਸ ਜ਼ੂਰ ਮਾ ਉਸੇ ਭਾਈ ਉਹਦੇ ਸਿੰਘ ਉੱਠਿਆ ਵਾ ਵਾ ਇਹ ਵੀ ਭਾਈ ਬਚਤਰ ਸਿੰਘ ਦਾ ਭਰਾ ਹੀ ਸੀ ਵੰਦ ਪ੍ਰਾਸੀ ਤੇ ਪੰਜੇ ਗੁਰੂ ਗੋਬਿੰਦ ਸਿੰਘ ਦੀ ਫੌਜ ਦਾ ਹੀ ਭਰਤੀ ਸੀ ਅਨੇ ਆਖੇ ਮਹਾਰਾਜੇ ਸੇਵਾ ਮੈਨੂੰ ਬਖਸ਼ੋ ਗਲਗੀਆਂ ਵਾਲੇ ਪਾਤਸ਼ਾਹ ਨੇ ਸ਼ਾਨਦਾਰ ਫਲਾਤੀ ਤਲਵਾਰ ਦਿੱਤੀ ਆ ਸ਼ਾਨਦਾਰ ਉੱਚਾ ਲੰਮਾ ਘੋੜਾ ਦਿੱਤਾ ਔਰ ਇੱਕ ਕਲਪਾ ਵਰਸ਼ਾ ਵੀ ਦਿੱਤਾ ਕਿ ਪਾਪੀ ਦਾ ਸਿਰ ਉਦੇ ਸਿੰਘਾਂ ਵੱਢ ਕੇ ਨਾ ਇਸ ਨੇਜੇ 'ਚ ਟੰਕੇ ਤੂੰ ਲਿਓਣਾ ਆਂਦਾ ਮਹਾਰਾਜੇ ਤੁਸੀਂ ਸਭ ਕੁਝ ਆਪੇ ਹੀ ਕਰਾਲਣਾ ਇਧਰ ਬਾਈ ਧਾਰ ਦੇ ਰਾਜੇ ਹਾਥੀ ਨੂੰ ਤਿਆਰ ਕਰ ਰਹਾ ਹਾਥੀ ਚੀਕਾ ਮਾਰਿਆ ਚੀਕਾ ਸ਼ਰਾਬ ਨਾਲ ਰੱਜਿਆ ਇਹ ਇਤਿਹਾਸ ਕਾ ਲਿਖਦੇ ਡਾਕਟਰ ਵੀਰ ਸਿੰਘਾ ਕਿ ਹਾਥੀ ਦੀਆਂ ਚੀਕਾਂ ਕਲਗੀਆਂ ਵਾਲੇ ਬਾਦਸ਼ਾਹ ਦੇ ਕੰਨਾਂ ਵਿੱਚ ਪੈ ਰਹੀਆਂ ਇਹ ਮਹਾਰਾਜ ਕਹਿਣ ਲੱਗੇ ਓ ਬਚਤਰ ਸਿੰਘਾ ਓ ਬਾਈ ਧਾਰ ਦੇ ਰਾਜਾ ਦੇ ਜਨਵਰ ਕਿਹੜਾ ਜਨਵਰ ਇਹ ਭਾਈ ਬਚਤਰ ਸਿੰਘ ਨੇ ਆਖਿਆ ਮਹਾਰਾਜ ਓ ਜਿਹੜਾ ਝੋਟਾ ਜਿਹਾ ਝੋਟਾ ਜਿਹਾ ਓਹੋ ਯਾ ਕੋਲੇ ਉਹਨੇ ਕਲੋਂ ਫੜ ਲਿਆ ਵਾ ਵਾ ਭਾਰੇ ਕਹਿਣ ਲੱਗੇ ਸੂਰਮਾ ਤਿਆਰ ਪਰ ਤਿਆਰ ਆ ਇਧਰ 22 ਧਰ ਦੇ ਰਾਜੇ ਆ ਰਹੇ ਆ ਇਧਰ ਕਲਗੀਆਂ ਵਾਲੇ ਬਾਦਸ਼ਾਹ ਦੇ ਸਿੱਖ ਲੋਗਲੇ ਵੀ ਜੋ ਰਾਖੀ ਕਰਨ ਵਾਸਤੇ ਜਾ ਰਹੇ ਆ ਇਧਰ 22 ਧਰ ਦੇ ਰਾਜੇ ਹਾਥੀ ਨੂੰ ਬੜੀ ਤੇਜ਼ੀ ਨਾਲ ਭੁਜਾਈ ਲਿਆ ਰਹੇ ਆ ਇਧਰ ਕਲਗੀਆਂ ਵਾਲੇ ਬਾਦਸ਼ਾਹ ਦਾ ਸਿੰਘ ਭਾਈ ਬਚਿੱਤਰ ਸਿੰਘ ਜੀ ਜਦੋਂ ਹਾਥੀ ਆਉਂਦਾ ਤੇਜ਼ ਵੇਖਿਆ ਨਾ ਡਾਕਟਰ ਵੀਰ ਸਿੰਘ ਜੀ ਦੇਖਵੇ ਕਿਲੇ ਦਾ ਦਰਵਾਜ਼ਾ ਵੀ ਆਪਣੇ ਆਪ ਖੁੱਲ ਗਿਆ ਸੂਰਮੇ ਨੇ ਲਾਈ ਘੋੜੇ ਨੂੰ ਅੱਡੀ ਸੂਰਮੇ ਦਾ ਘੋੜਾ ਹਵਾ ਨਾਲ ਤੇਜ਼ ਹੋਇਆ ਆਂਦੇ ਵੀ ਐਡੇ ਜ਼ੋਰ ਨਾਲ ਭਾਈ ਬਚਿੱਤਰ ਸਿੰਘ ਨੇ ਨਾਗਰੀ ਦਾ ਵਾਰ ਕੀਤਾ ਸੱਤ ਤਵੇ ਕੱਟ ਕੇ ਤੇ 1.5 ਫੁੱਟ ਨਾਗਲੀ ਹਾਥੀ ਦੇ ਮੱਥੇ ਵਿੱਚ ਜਾ ਤਪ ਜਦੋਂ ਸੂਰਮੇ ਨੇ ਢੇੜਾ ਦੇ ਕੇ ਖਿੱਚਿਆ ਨਾ ਇਹ ਲੋਹ ਦੀ ਧਾਰ ਇਤਰਾਪੀ ਬਸ ਮਰਸੀਵਾਂ ਚੱਲਦਾ ਹਾ ਹਾ ਹਾਥੀ ਨੇ ਪਰ ਪਛਾਣ ਨੂੰ ਮੂੰਹ ਕਰ ਲਿਆ ਉਹ ਬਾਈ ਧਰ ਦੇ ਰਾਜ ਨੂੰ ਫਿਰ ਲਤਾੜਦਾ ਫੁੱਟਦਾ ਘਟਦਾ ਹੋਇਆ ਇਧਰ ਕਲਗੀ ਧਰਦੇ ਸਿੰਘ ਮਾਰ ਮਾਰ ਕੇ ਪਰਛੇ ਲਾਤੀ ਹਾਥੀ ਦੇ ਜਿਹੜੇ ਕਲਗੀ ਵਾਲੇ ਬਾਦਸ਼ਾਹ ਨੇ ਆਖਿਆ ਸੀ ਨਾ ਹਾ ਹਾ ਜਿਵੇਂ ਹਾਥੀ ਨੂੰ ਸ਼ਿੰਗਾਰ ਰਿਆ ਸ਼ਿੰਗਾਰ ਉਹਨੇ ਦਾ ਕਰਨਾ ਉਹ ਬਚਨ ਫਰਮਾ ਰਹੇ ਪੂਰੇ ਹੋਏ ਕਿਤਰਾ ਫੌਜਾਂ ਦੀ ਘਟਵਾਡੋ ਸਾਥੀ ਨੇ ਕੀਤੀ ਇਧਰ ਜਿਹੜਾ ਰਾਜਾ ਕੇਸਰੀ ਚੰਦ ਪਵਾੜੇ ਦੀ ਜੜ ਸੀ ਇਹਨੇ ਭਾਈ ਉਹਦੇ ਸਿੰਘ ਨੂੰ ਵੇਖਿਆ ਆਂਦੇ ਭਾਈ ਉਹਦੇ ਸਿੰਘ ਦੇ ਤੀਰ ਮਾਰਿਆ ਉਹਦੇ ਘੋੜੇ ਦੀ ਖੰਬੀਕ ਵੱਜਾ ਸੂਰਮੇ ਨੇ ਬਿਜਲੀ ਦੀ ਫੁਰਤੀ ਦਾ ਘੋੜੇ ਨੂੰ ਤੇਜ ਕੀਤਾ ਆਂਦੇ ਮਾਰੀ ਤਲਵਾਰ ਤੇ ਕੇਸਰੀ ਚੰਦ ਦਾ ਸਿਰ ਵੱਢ ਲਿਆ ਕੁੰਡਲ ਸਹਿਤ ਸੂਤ ਬੁਖਮੰਡਲ ਸਿਰਕੋ ਕਾਟ ਉਤਾਰਾ ਆਂਦੇ ਸੂਰਮੇ ਨੇ ਸਿਰ ਪਾਪੀ ਦਾ ਵੱਢ ਕੇ ਜਮੀਰ ਤੇ ਸਰਤਾ ਜਿਹੜਾ ਬਰਛਾ ਸੰਗਾਂ ਦਿੱਤਾ ਹੀ ਉਹਦੇ ਵਿੱਚ ਪਰੋ ਕੇ ਇਹ ਘੋੜੇ ਨੂੰ ਲਾਈ ਅੰਡੀ ਤੇ ਫਤਿਹਗਨ ਦੇ ਕਿਲੇ ਵਿੱਚ ਆਇਆ ਮਾਰ ਸੱਚੇ ਪਾਛਾ ਜਿੱਤ ਦੇ ਜਕਾਰੇ ਲਾਏ ਸਰੋਪੇ ਦੇ ਕੇ ਫੌਜਾਂ ਨੂੰ ਵਾਜਿਆ ਗੁਰੂ ਕੇ ਸਿੱਖੋ ਇਧਰ ਬਾਈ ਧਾਰ ਦੇ ਰਾਜੇ ਕਿੰਨੀ ਫੌਜ ਸੀ 1 ਲੱਖ ਤੇ 57 ਹਜ਼ਾਰ ਆਜੂ ਵੀ ਸਮਝ ਕਰਾਈ ਦੇ ਸਾਬ ਅਰੇ ਜੀ ਹੁਣ ਮੈਨੂੰ ਨਹੀਂ ਘਟਾਉਣੀ ਆ ਗੁਰੂ ਕਿਰਪਾ ਕਰੇ 1 ਲੱਖ ਤੇ 57 ਹਜ਼ਾਰ ਤੇ ਇਧਰ ਮੁਠੀ ਭਰ ਸਿੰਘ ਸ਼ਰਾਬ ਕਿੰਨੀ ਸ਼ਰਾਬ 1 ਮਾਣਾ ਓਹੋ ਤੇ ਅੰਮ੍ਰਿਤ ਕਿੰਨਾ 5 ਘੁੱਟਾ ਅੰਮ੍ਰਿਤ 5 ਘੁੱਟਾ ਸ਼ਰਾਬ ਹਾਰ ਗਈ ਤੇ ਅੰਮ੍ਰਿਤ ਜਿੱਤ ਗਿਆ